ਹੱਥ ਕੱਢੀ ਪਿੱਛੇ ਕਰਾ ਦੋ ਇਹਨਾਂ ਨਾਲ ਜੋੜ ਦੋ ਹਾਂ ਚਲ ਬੋਲ ਦੋ ਫੇਰ ਫੋਟੋ ਕਰ ਲੀਏ ਇੱਕ ਪਰ ਉਹ ਪਿੱਛੇ ਨੁੱਕਦਾ ਇਕ ਤੇਰੇ ਸਿਵਰ ਵਾਲਾ ਬਾਹਰ ਦੇ ਬੱਲੇ ਜਾ ਆ ਸਿਵਰ ਵਾਲਾ ਮੁੰਡਾ ਬਾਹਰ ਬੈਠਾ ਹੈ ਇੰਨੇ ਇੰਨੇ ਕਾਲੇ ਆ चलो बढ़िया। कपड़े वाकड़े खा लेंगे तो ठीक है। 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 ठीक है ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਪੰਜ ਤਰੀਕ ਨੂੰ ਇੱਕ ਮੈਂ ਨੇਮ ਡੂ ਟੂ ਸਿਕਿਉਰਿਟੀ ਰੀਜਨਸ ਨਹੀਂ ਡਿਸਕਲੋਸ ਕਰਾਂਗੀ ਬਟਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਰੋਦੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ ਫ্রম ਅਨ ਅਨਨੋਨ ਇੰਟਰਨੈਸ਼ਨਲ ਨੰਬਰ ਜਿਨ੍ਹਾਂ ਨੇ ਤਮਕੀਦ ਦਿੱਤੀਆਂ ਸੀਗੇ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਮ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਰੋਦੀ ਡਿਮਾਂਡ ਕੀਤੀ ਸੀ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 133 ਡੇਟਿਡ 6 9 2024 ਅੰਡਰ ਸੈਕਸ਼ਨ 308 2 308 4 ਔਰ 62 ਬੀ ਐਨ ਐਸ ਜਿਹੜੇ ਐਕਸਟਰਸ਼ਨ ਔਰ 511 ਆਪੀ ਸੀ ਦਾ ਇਕੁਇਲੈਂਟ ਹੈਗੇ ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀ ਸੋ ਆਫਟਰ ਦੈਟ ਸੀਿੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ ਐਸ ਪੀ ਡੀ ਨੇ ਕੇਸ ਨੂੰ ਸੁਪਰਵਾਈਜ਼ ਕੀਤਾ Uh, along with the uh, DSP D Rajesh Sharma aur uh, in charge CIA 2 the team is case te lagi rahi aur uh, duty human intelligence aur technical investigations sanu ajj success mili jadon is case te ch assi ch char mulzima nu giraftar kita jinna de naam hege Sahil Sharma uh, resident of uh, Moga Ashok Kumar resident of Moga inna dono to sanu ik bike mili hai splendor with number plate ਔਰ ਇੱਕ ਪਿਸਤੌਲ ਦੇਸੀ 32 ਬੋਰ ਬਰਾਮਦ ਹੋਈ ਹੈ ਅਲੋਂਗ ਵਿਦ ਟੂ ਲਾਈਵ ਰਾਉਂਡਸ ਔਰ ਇੱਕ ਮੋਬਾਈਲ ਬਰਾਮਦ ਹੋਇਆ ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਮ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ ਇਹ ਵੀ ਮੋਗੇ ਦੇ ਰਹਿਣ ਵਾਲੇ ਚਾਰੋਂ ਹੀ ਮੋਗੇ ਦੇ ਰਹਿਣ ਵਾਲੇ ਇਨ੍ਹਾਂ ਦੋਨਾਂ ਤੋਂ ਇੱਕ ਬਾਈਕ ਬਜਾਜ ਬੌਕਸਰ ਰੈੱਡ ਵਿਦਆਊਟ ਨੰਬਰ ਪਲੇਟ ਅਲੋਂਗ ਵਿਦ ਟੂ ਮੋਬਾਈਲਸ ਰਿਕਵਰ ਹੋਈ ਹੈ ਸੋ ਇਨ੍ਹਾਂ ਦੀ ਗ੍ਰਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰ ਪਾਲ ਸਿੰਘ ਔਰ ਗੋਪੀ ਲੋਹਰੀਆ ਇਹ ਵੀ ਮੋਗੇ ਦਾ ਰੈਂਡ ਵਾਲਾ ਹੈ ਇਹ ਜਿਹੜਾ ਹੈਗਾ ਗੋਪੀ ਲੋਹਰੀਆ ਇਹਨੇ ਬਠਿੰਡਾ ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਇਹਨਾਂ ਦੇ ਇਸ ਗੋਪੀ ਲੋਹਰੀਆ ਦੇ ਕੈਂਟ ਤੇ ਹੀ ਇਹ ਜਿਹੜਾ ਫਿਰੋਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਜਿਹੜਾ ਗੋਪੀ ਲੋਹਰੀਆ ਹੈ ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ইয়ারਸ ਤੋਂ ਕੈਨੇਡਾ ਚ ਬੈਠਾ ਹੈ ਤੇ ਉੱਥੋਂ ਇਹ ਵਕ-ਵਕ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ bizness community ਆ ਇਸ ਤਰ੍ਹਾਂ ਦੇ ਨਾਮ ਵੱਲ ਲੋਕਾਂ ਤੋਂ ਫਿਰੋਤੀ ਦੀ ਕਾਲਸ ਕਰਦਾ ਆ ਰਿਹਾ ਹੈ ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ ਚ ਪਤਾ ਲੱਗੀ ਹੈ ਕਿ ਵਨ ਆਫ ਦਾ ਫੋਰ ਅਕਿਊ ਸਾਹਿਲ ਸ਼ਰਮਾ ਇਹਨੇ ਅਰਾਊਂਡ April ਜਾਂ May ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਲਫਰੀਤ ਨਾ ਦੇ ਬੰਦਾ ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ ਗੋਪੀ ਲਾਹੌਰੀਆ ਦੇ ਕੈਂਟ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਫੈੰਦਾ ਲੁਧਿਆਣੇ ਚ ਉੱਥੇ ਘਰ ਦੇ ਬਾਰੇ ਇੱਕ ਫਿਰੋਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਪਤਾ ਲੱਗੇ ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋ ਕੋਈ ਹੋਰ ਵੀ ਪੁਰਾਣੇ ਕੇਸਸ ਟਰੇਸ ਹੁੰਦੇ ਉਹ ਦੀ ਸਾਨੂੰ ਉਮੀਦ ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ ਇਹਨਾਂ ਦੀ ਏਜ ਬ੍ਰੈਕਟ ਜੀ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ ਸਾਹਿਲ 23 ਸਾਲ ਦਾ ਅਸ਼ੋਕ 24 ਮਨੀਸ਼ 26 ਔਰ ਕੁਲਦੀਪ ਸਿੰਘ 31 ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜਾ ਸਾਹਿਲ ਹੈ ਇਹਦੇ ਤੇ 9 April 24 ਚ ਅਸਲਾ ਹੱਕ ਦਾ ਪਰਚਾ ਮੋਗੇ ਚ ਦਰਜ ਹੈ ਔਰ ਅਸ਼ੋਕ ਕੁਮਾਰ ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮਕਦਮਾ ਸਿਟੀ ਮੋਗਾ ਥਾਣੇ ਚ ਦਰਜ ਹੈ ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ ਜਿਹੜਾ ਬਾਹਰ ਬੈਠਾ ਹੈ ਗੋਪੀ ਲਾਹੋਰੀਆ ਇਹਦੇ ਤੇ ਹੁਣ ਤੱਕ 8 ਮੁਕਦਮੇ ਪਹਿਲਾਂ ਦਰਜ ਹੈ ਜਿਨ੍ਹਾਂ ਚੋਂ 6 ਮੁਕਦਮੇ ਮੋਗਾ ਚ ਦਾ ਦਰਜ ਹੋਈਏ ਇੱਕ ਜਗਰਾਉਂ ਚ ਤੇ ਇੱਕ ਬਠਿੰਡਾ ਚ ਔਰ ਇਹਨਾਂ 8 ਪਰਚਿਆਂ ਚ 6 ਮੁਕਦਮੇ ਅਸਲਾ ਐਕਟ ਔਰ ਇੱਕ ਪਰਚੇ ਜੇ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟਰਸ਼ਨ ਦੇ ਆਲਰੇਡੀ ਅਧਿਤੇ ਲੌਂਚਡ ਹੈ ਇੱਕ ਫਰੋਤੀ ਕਿੰਨੀ ਮੰਗੀ ਗਈ ਸੀ ਜਿਹੜੇ ਆ ਵੈਪਨ ਦੀ ਚੀਜ਼ ਇਹਨਾਂ ਤੋਂ ਬਰਾਮਦ ਹੋਏ ਨੇ ਕਿੰਨਾ ਕਿਲੋਗ੍ਰਾਮ ਫਰੋਤੀ ਜੀ ਜੋ ਸਾਨੂੰ ਮੁਦਈ ਨੇ ਦਰਸ਼ਿਆ ਦੱਸਿਆ 50 ਲੱਖ ਦੀ ਫਰੋਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ ਹੈ ਜੀ ਤੇਰੇ ਲਾਹੌਰੀ ਦਾ ਹੈਗਾ ਜੀ ਉਹ ਗੈਂਗਸਟਰ ਹੈ ਤਾਂ ਹੈਗਾ ਜੀ ਦੇਖੋ ਜੀ ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ ਪਰ ਉਹਦੇ ਤੇ ਕਿਉਂਕਿ ਅੱਤ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨियस क्राइम ਲੋਕਾਂ ਨੂੰ ਇੰਟੀਮਿਡੇਟ ਕਰਕੇ ਉਹਨਾਂ ਤੋਂ ਫਰौती ਮੰਗਦਾ ਸੋ ਹੀ ਇਜ਼ ਡੈਫੀਨਟਲੀ ਵਨਰ ਬੀ ਗੈਂਗਸਟਰ ਉਹ ਮੌਕਾ ਦਿੱਤੇ ਉਸੇ ਦੂਰੀ ਬਹੁਤ ਹੈ ਜੀ ਇਸ ਤੇ ਵਪਾਰੀ ਨੂੰ ਮੈਂ ਜਿੰਨੇ ਨਾ ਦੇਖੋ ਜੀ ਹੁਣ ਜਿਹੜਾ ਵਪਾਰੀ ਉਹ ਤੋਂ ਬਠਿੰਡੇ ਦਾ ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ ਬਟ ਮੋਗਾ ਕੋਈ ਆਈ ਥਿੰਕ ਇਟ ਜੁਆਇਨਿੰਗ ਇ ਡਿਸਟ੍ਰਿਕਟ ਹੈ ਇੰਨਾ ਸਾਡੇ ਤੋਂ ਦੂਰ ਨਹੀਂ ਹੈ ਬਟ ਯੈਸ ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ ਵਾਈ ਡਿਡ ਦੇ ਟਾਰਗੇਟ ਹੈ ਅਸੀਂ ਜੀ ਹਲੇ ਚੈੱਕ ਕਰਦੇ ਆ ਵੀ ਪਹਿਲਾਂ ਵੀ ਕੇਸਸ ਚ ਕੀ ਹੋਇਆ ਆਦਰਵਾਇਜ਼ ਅਸੀਂ ਪੂਰਾ ਬਿਕੋਜ਼ ਹੀ ਇਜ਼ ਦਾ ਮੇਨ ਕਿੰਗਪਿਨ ਆਫ ਦਿਸ ਕੇਸ ਸੋ ਡੈਫੀਨਿਟਲੀ ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਸ ਪਰ ਲਾਅ ਉਹ ਕਰਾਂਗੇ ਮੈਂ ਤੁਹਾਨੂੰ ਕਹਾਂ ਲਈ ਗੋਪੀ ਲਹੋਰੀਆ ਦੀ ਸੀ ਜਿਵੇਂ ਕਿ ਇਹਨਾਂ ਨੇ ਆਪ ਕਿਤੇ ਜੋ ਇਹਨਾਂ ਦੇ ਗੋਪੀਆ ਜਿਹੜੀ ਜੀ ਸਾਨੂੰ ਕੰਪਲੇਂਟ ਆਈਏ ਉਹ ਨੰਬਰ ਫੋਰਨ ਬੇਸ ਹੈਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਹੋਰੀਆ ਬੋਲ ਰਿਹਾ ਤੇ ਉਹਦੇ ਬਿਹਫ ਤੇ ਅਸੀਂ ਪਰਚਾ ਦਰਜ ਕੀਤਾ ਸੀ ਤੇ ਇਹ ਜਿਹੜੇ ਮੁੰਡੇ ਆ ਉਹਨੇ ਹੀ ਐਸ ਪਰ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਨੇ ਹੀ ਇਹਨਾਂ ਨੂੰ ਭੇਜਿਆ ਸੀ ਦੇਖੋ ਜੀ ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ ਬਟ ਯੈਸ ਇਟ ਇਜ਼ ਨਾਟ ਅ ਰੈਗੂਲਰ ਕਾਲ हूँ तक तो जी जो इन्हों तो भी पता लग रहा है कि वो कैनेडा बैठे हैं बट आई कैन कंफर्म इट बिकॉज इंटरनेशनली ये कई तरह की एप्स यूज करके भी अपनी लोकेशन आ, मतलब हुडविंग कर दे ले जाओ ले जाओ ओके तो पहले जाओ तो फिर